ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ ਸਤਿਗੁਰ ਕਬੀਰ ਮਹਾਰਾਜ ਜੀ ਦਾ ਜਿਹੜਾ ਭਵਯ ਮੰਦਿਰ ਤੁਸੀਂ ਸਜਿਆ ਹੋਇਆ ਵੇਖ ਸਕਦੇ ਹੋ। ਔਰ ਅੱਜ ਸਤਿਗੁਰ ਕਬੀਰ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਸ਼ਹਿਰ ਨਕੋਦਰ ਸਮੇਤ ਪੂਰੇ ਸੂਬੇ ਦੇ ਵਿੱਚ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ। ਸੋ ਉਸੇ ਤਰ੍ਹਾਂ ਬਿਲਕੁਲ ਸ਼ਹਿਰ ਨਕੋਦਰ ਦੇ ਵਿੱਚ ਇਹ ਬਿਲਕੁਲ ਤਾਜ਼ਾ ਔਰ ਲਾਈਵ ਤੁਸੀਂ ਤਸਵੀਰਾਂ ਵੇਖ ਰਹੇ ਹੋ ਸ਼ਹਿਰ ਨਕੋਦਰ ਦੀਆਂ। ਸੋ ਨਕੋਦਰ ਵਿਖੇ ਵੀ ਸਤਿਗੁਰ ਕਬੀਰ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਤੁਸੀਂ ਵੇਖ ਸਕਦੇ ਹੋ ਕਿ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ। ਸੋ ਤਸਵੀਰਾਂ ਬਿਲਕੁਲ ਤਾਜ਼ਾ ਔਰ ਲਾਈਵ ਤੁਸੀਂ ਵੇਖ ਰਹੇ ਹੋ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ। ਸੋ ਪ੍ਰਬੰਧਕ ਵੀਰਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਥੋੜੇ ਸਮੇਂ ਬਾਅਦ। ਆ ਜਾਈ ਸਰ, ਅੰਦਰੋਂ ਨਾ ਸਾਰੇ ਸੀਨ ਦਿਖਾ ਕੇ ਲਿਆ, ਠੀਕ ਹੈ। ਸੋ ਮੰਦਿਰ ਦੇ ਅੰਦਰ ਦੀਆਂ ਤਸਵੀਰਾਂ ਸਾਧ ਸੰਗਤ ਜੀ ਤੁਹਾਨੂੰ ਵਿਖਾ ਰਹੇ ਹਾਂ। ਲਾ ਸ਼ੂਟ ਲਾ ਲਿਆ ਸ਼ੂਟ। ਬਾਅਦ ਚ ਭਾਜੀ ਨੇ ਆ ਰਹੇ, ਉਹਨਾਂ ਦੀ ਬਾਈਟ ਲੈਣੀ ਹੈ। ਚੱਲ ਆ ਇੱਕ ਮਾਈਕ ਲੈ ਜਾ ਨਾਲ ਕੋਈ, ਜਲਦੀ ਜਾ ਦੇ ਤਾਂ ਹੈ। ਅੱਛਾ, ਉਹ ਮੈਨੂੰ ਕਿਹਾ ਸੀਗਾ, ਮੈਂ ਕਿਹਾ ਚਲੋ ਅੰਦਰੋਂ ਅੰਦਰੋਂ ਥੋੜਾ ਦਿਖਾ ਦਈਏ, ਫਿਰ ਉੱਧਰ ਚੱਲ ਜਾਂਗੇ। ਹੁਣ ਲਾਈਵ ਕੀਤਾ ਚਲੋ।
ਆਂਦੇ।
ਸੋ ਸਾਧ ਸੰਗਤ ਜੀ, ਤਸਵੀਰਾਂ ਬਿਲਕੁਲ ਤਾਜ਼ਾ ਔਰ ਲਾਈਵ ਤੁਸੀਂ ਵੇਖ ਰਹੇ ਹੋ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ ਸਤਿਗੁਰ ਕਬੀਰ ਮਹਾਰਾਜ ਜੀ ਦਾ ਜਿਹੜਾ ਭਵਿਆ ਮੰਦਿਰ ਸਜਿਆ ਹੋਇਆ ਤੁਸੀਂ ਵੇਖ ਸਕਦੇ ਹੋ। ਤੇ ਜਿਵੇਂ ਕਿ ਸਾਰੇ ਵੀਰਾਂ ਨੂੰ ਪਤਾ ਹੈ ਕਿ ਅੱਜ ਸਤਿਗੁਰ ਕਬੀਰ ਮਹਾਰਾਜ ਜੀ ਹੋਣਾਂ ਦਾ ਜਿਹੜਾ ਪ੍ਰਕਾਸ਼ ਪੁਰਬ ਹਲਕਾ ਨਕੋਦਰ ਸਮੇਤ ਸੂਬਾ ਪੰਜਾਬ ਸਮੇਤ ਪੂਰੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਭਾਰਤ ਵਰਸ਼ ਦੇ ਵਿੱਚ ਮਨਾਇਆ ਜਾ ਰਿਹਾ। ਸੋ ਬਿਲਕੁਲ ਤਾਜ਼ਾ ਔਰ ਲਾਈਵ ਤਸਵੀਰਾਂ ਸ਼ਹਿਰ ਨਕੋਦਰ ਦੀਆਂ।
ਆਜੋ, ਆਜੋ।
ਪ੍ਰਧਾਨ ਸਾਹਿਬ ਆਜੋ। ਇਹ ਕਿੱਥੇ ਜਾ ਰਹੀ ਹੈ ਜੋਤ? ਠੀਕ ਹੈ, ਠੀਕ ਹੈ। ਸੋ ਸਾਧ ਸੰਗਤ ਜੀ, ਇਹ ਨੇ ਰੌਣਕਾਂ ਸ਼ਹਿਰ ਨਕੋਦਰ ਤੋਂ। ਸੋ ਸਤਿਗੁਰ ਕਬੀਰ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਸ਼ਹਿਰ ਨਕੋਦਰ ਵਿਖੇ ਬੜੀ ਧੂਮ-ਧਾਮ ਨਾਲ ਜਿਹੜਾ ਮਨਾਇਆ ਜਾ ਰਿਹਾ ਹੈ। ਸੋ ਸੰਗਤਾਂ ਦੇ ਵਿੱਚ ਤੁਸੀਂ ਉਤਸ਼ਾਹ ਵੇਖਿਆ। ਮੈਂ ਕਿਹਾ ਦੋ ਚਾਰ ਬੰਦੇ ਲੈ ਲਓ ਜਿਨ੍ਹਾਂ ਨਾਲ ਗੱਲ ਕਰਨੀ, ਸਾਈਡ ਤੇ ਨਾ ਲੈ ਲਈਏ ਬਾਈ। ਆ ਲੈ ਫੜ। ਦੋ ਜਾਂ ਤਿੰਨ ਬੰਦੇ ਆਂਦੇ, ਵਿੱਚ ਲੈਣੇ ਆ ਬੜੇ। ਸਹੀ ਹੈ।
ਆਓ ਇੱਧਰ ਸਰ, ਇੱਧਰ ਆਉਣਾ ਪੈਣਾ ਅੱਗੇ। ਉਧਰ ਅਗੇਂਸਟ ਪੈਂਦੀ, ਇੱਧਰਲੀ ਸਾਈਡ ਤੇ। ਇੱਧਰ ਮਾਰੋ। ਹਾਂਜੀ, ਉਹ ਇੱਧਰ ਖੜੋ ਨਾ, ਸਾਈਡ ਤੇ ਆ ਜਾਓ। ਇੱਧਰ। ਕੋਈ ਜਗ੍ਹਾ ਭਾਜੀ, ਇੱਧਰ ਆ ਜਾਓ। ਪਹਿਲਾਂ ਇੱਕ ਵਾਰ ਸਾਰਿਆਂ ਤੇ ਕੈਮਰਾ ਮਾਰ ਦੇਣਾ, ਬਾਅਦ 'ਚ ਜਿਹੜੀ ਗੱਲ ਕਰਦੇ ਉਹਨਾਂ ਦੇ ਨੇੜੇ ਲੈ ਜਾਓ। ਸਵਾਲ ਨਹੀਂ ਸੁਣਨਾ, ਉਹ ਮੜੀ ਆਵਾਜ਼ ਬੰਦ ਕਰਾ ਦੇਣੀ। ਘੁਮਾ ਦੇ, ਸਾਰਾ ਘੁਮਾ ਦੇ। ਆਹ ਫਰੇਮ ਰੱਖਣੀ ਹੈ, ਠੀਕ ਹੈ। ਜਿਹਨੇ ਜਿਹਨਾਂ ਨਾਲ ਗੱਲ ਕਰਨੀ, ਉਹ ਫਿਰ ਨੇੜੇ ਆ ਜਾਣਗੇ। ਉਹ ਸਾਰਿਆਂ ਤੇ ਆ ਜਾਣੀ ਭਾਜੀ, ਲਾਈਵ ਚੱਲਦਾ ਪਿਆ, ਨਾਲੇ ਲਾਈਵ ਚੱਲਦਾ ਪਿਆ। ਮੈਂ ਆ ਗਏ ਪ੍ਰਧਾਨ ਸਾਹਿਬ। ਕੌਣ ਕੌਣ ਬੋਲਣਗੇ, ਮੈਨੂੰ ਦੱਸ ਦਿਓ।
KD World Punjabi News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ ਜਿੱਥੇ ਕਿ ਸਤਿਗੁਰ ਕਬੀਰ ਮਹਾਰਾਜ ਜੀ ਹੋਣਾਂ ਦਾ ਜਿਹੜਾ ਪ੍ਰਕਾਸ਼ ਪੁਰਬ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਇਹ ਜਿਹੜਾ ਆਪਾਂ ਕਹਿ ਸਕਦੇ ਕਿ ਪ੍ਰਕਾਸ਼ ਪੁਰਬ ਬੜਾ ਹੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਸੋ ਪ੍ਰਬੰਧਕ ਵੀਰ ਸਾਡੇ ਦਰਮਿਆਨ ਨੇ, ਇਹਨਾਂ ਨਾਲ ਗੱਲਬਾਤ ਆਪਾਂ ਕਰਾਂਗੇ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸੋ ਅੱਜ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਵਿਸਤਾਰ ਵਿੱਚ ਦੱਸੋ। ਹਰ ਸਾਲ ਇਹ ਜਿਹੜਾ ਸ਼ਹਿਰ ਨਕੋਦਰ ਵਿਖੇ ਮਨਾਇਆ ਜਾਂਦਾ ਹੈ ਸਤਿਗੁਰ ਕਬੀਰ ਮਹਾਰਾਜ ਦਾ ਜਿਹੜਾ ਗੁਰਪੁਰਬ ਹੈ?
ਹਾਂਜੀ ਸਰ, ਹਰ ਸਾਲ ਹੀ ਇਸ ਜਨਮ ਦਿਹਾੜੇ ਨੂੰ ਮਨਾਇਆ ਜਾਂਦਾ ਹੈ।
ਜੀ, ਸੋ ਇਹ ਕਿਹੜੀ ਕਮੇਟੀ ਵੱਲੋਂ ਕਰਵਾਇਆ ਜਾ ਰਿਹਾ ਪ੍ਰੋਗਰਾਮ?
ਸਤਿਗੁਰ ਨੌਜਵਾਨ ਕਮੇਟੀ ਹੈ ਜੀ।
ਠੀਕ ਹੈ ਜੀ।
ਹਾਂਜੀ ਸਰ।
ਸੋ ਕੀ ਸੁਨੇਹਾ ਤੁਹਾਡਾ, ਕੀ ਮੈਸੇਜ ਹੈ ਗੁਰੂ ਮਹਾਰਾਜ ਜੀ ਦੇ ਗੁਰਪੁਰਬ ਦੇ ਮੌਕੇ ਤੇ?
ਇਹ ਸੁਨੇਹਾ ਹੈ ਜੀ, ਸਾਰਾ ਰਲ ਮਿਲ ਕੇ ਆਪਾਂ ਮਨਾਉਂਦੇ ਆ ਤੇ ਹਰ ਸਾਲ ਮਨਾਉਂਦੇ ਰਵਾਂਗੇ ਜੀ। ਤੇ ਸਾਰੇ ਸ਼ਹਿਰ ਦਾ ਸਹਿਯੋਗ ਹੈ ਜੀ, ਸਾਰੇ ਮਹੱਲੇ ਦਾ ਸਹਿਯੋਗ ਹੈ ਜੀ।
ਸੋ ਵੀਰ, ਅੱਜ ਗਰਮੀ ਵੀ ਬਹੁਤ ਸੀ, ਗਰਮੀ ਦੇ ਬਾਵਜੂਦ ਵੀ ਜਿਹੜਾ ਸੰਗਤ ਦਾ ਜਮਾਵੜਾ ਬਹੁਤ ਹੀ ਜ਼ਿਆਦਾ ਸੀ, ਕੀ ਕਹੋਗੇ?
ਹਾਂਜੀ ਸਰ, ਸਾਰਿਆਂ ਨੂੰ ਉਤਸ਼ਾਹ ਬਹੁਤ ਸੀਗਾ ਜੀ, ਲਗਾਤਾਰ ਸਾਲ ਤੋਂ ਕੰਮ ਚੱਲਦਾ ਪਿਆ ਸੀ ਸਰ।
ਜੀ ਜੀ।
ਇਸ ਕਰਕੇ ਸਾਰਿਆਂ ਨੂੰ ਉਤਸ਼ਾਹ ਬਹੁਤ ਸੀਗਾ।
ਸੋ ਕਿੰਨੀ ਕੁ ਖੁਸ਼ੀ ਹੈ ਗੁਰੂ ਮਹਾਰਾਜ ਜੀ ਦੇ ਜਿਹੜੇ ਗੁਰਪੁਰਬ ਤੇ?
ਸਾਨੂੰ ਬਹੁਤ ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ ਜੀ।
ਸੋ ਐਂਡ ਵਿੱਚ ਨਾਂ ਦੱਸ ਦਿਓ ਆਪਣਾ।
ਮੇਰਾ ਨਾਮ ਧਰਮਿੰਦਰ ਭਗਤ ਹੈ ਜੀ।
ਧੰਨਵਾਦ ਜੀ। ਸੋ ਇਹ ਸਨ ਇਸ ਮੁਹੱਲੇ ਦੇ ਵੀਰ। ਸੋ ਬਾਬਾ ਜੀ ਸਾਡੇ ਦਰਮਿਆਨ ਨੇ। ਹਾਂਜੀ ਬਾਬਾ ਜੀ, ਜੈ ਗੁਰਦੇਵ ਜੀ। ਹਾਂਜੀ, ਕੀ ਮੈਸੇਜ, ਕੀ ਸੁਨੇਹਾ ਜੀ?
ਇਹ ਕਿ ਕਬੀਰ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਉਹਨਾਂ ਦੇ ਲੱਖ ਲੱਖ ਵਧਾਈ ਆਪਣੇ ਨਕੋਦਰ ਸ਼ਹਿਰ ਵੱਲੋਂ ਤੇ ਯਾਨੀ ਕਿ ਸਾਰੇ ਵਰਲਡ ਵੱਲੋਂ ਲੱਖ ਲੱਖ ਵਧਾਈ ਜਨਮ ਦਿਹਾੜੇ ਦੀ।
ਸੋ ਸੰਗਤਾਂ ਦੇ ਵਿੱਚ ਉਤਸ਼ਾਹ ਕਾਫੀ ਵੇਖਿਆ ਗਿਆ, ਕੀ ਕਹੋਗੇ ਉਤਸ਼ਾਹ ਬਾਰੇ?
ਉਤਸ਼ਾਹ ਬਾਰੇ ਬਸ ਇਹੀ, ਮਹਾਰਾਜ ਦੇ ਜੋ ਵੀ ਆ ਖੁਸ਼ੀ ਖੁਸ਼ੀ, ਹਰ ਘਰ ਦੇ ਵਿੱਚ ਖੁਸ਼ੀ ਹੋਣੀ ਚਾਹੀਦੀ।
ਧੰਨਵਾਦ ਜੀ। ਸੋ ਸਾਡੇ ਦਰਮਿਆਨ ਬਸਪਾ ਸ਼ਹਿਰੀ ਪ੍ਰਧਾਨ ਵਿਜੇ ਮੜਾਲ ਜੀ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਜੈ ਭੀਮ ਜੀ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਕਬੀਰ, ਧੰਨ ਕਬੀਰ।
ਸਰ, ਕੀ ਸੁਨੇਹਾ, ਕੀ ਮੈਸੇਜ ਸਤਿਗੁਰ ਕਬੀਰ ਮਹਾਰਾਜ ਜੀ ਹੋਣਾਂ ਜਿਹੜਾ ਪ੍ਰਕਾਸ਼ ਪੁਰਬ ਸ਼ਹਿਰ ਨਕੋਦਰ ਸਮੇਤ ਦੇਸ਼ਾਂ ਵਿਦੇਸ਼ਾਂ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਸੋ ਕੀ ਤੁਹਾਡਾ ਸੁਨੇਹਾ?
ਅੱਜ ਅਸੀਂ ਬਹੁਤ ਵਡਭਾਗੀ ਦਿਨ ਆ, ਸਾਡੇ ਸਤਿਗੁਰੂ ਮਹਾਰਾਜ ਸਤਿਗੁਰੂ ਕਬੀਰ ਜੀ ਦਾ ਜੋ ਜਨਮ ਦਿਨ ਅਸੀਂ ਮਨਾ ਰਹੇ ਹਾਂ। ਮੈਂ ਬੜਾ ਉਤਸ਼ਾਹਿਤ ਹਾਂ ਕਿ ਸਾਡੇ ਨੌਜਵਾਨ ਬੜੇ ਵੱਡੇ ਪੱਧਰ ਤੇ ਸਾਡੇ ਨਾਲ ਜੁੜੇ ਅੱਜ।
ਜੀ।
ਜੋ ਸ਼ੋਭਾ ਯਾਤਰਾ ਅਸੀਂ ਕੱਢੀ ਅੱਜ, ਮੈਂ ਕਹਿੰਦਾ ਮੈਂ ਹੈਰਾਨ ਹੋ ਗਿਆ, ਤਾਂ ਲਗਭਗ 200 ਦੇ ਲਾਗੇ ਸਾਡੇ ਨੌਜਵਾਨ ਸਾਡੇ ਨਾਲ ਸੀਗੇ ਔਰ ਉਹਨਾਂ ਨੂੰ ਮੈਂ ਉਹੀ ਸੁਨੇਹਾ ਦੇਣਾ, ਦੇਖੋ ਸਤਿਗੁਰੂ ਕਬੀਰ ਦੀ ਵਿਚਾਰਧਾਰਾ ਔਰ ਸ਼ੋਭਾ ਯਾਤਰਾ ਦੀ ਵਿਚਾਰਧਾਰਾ ਇੱਕ ਬਿਲਕੁਲ ਵੱਖਰੀ ਵੱਖਰੀ ਆ। ਸਤਿਗੁਰੂ ਕਬੀਰ ਨੇ ਕਦੇ ਨਹੀਂ ਕਿਹਾ ਵੀ ਮੈਨੂੰ ਪੂਜੋ। ਉਹ ਕਹਿੰਦੇ, ਹਰ ਕਾ ਸਿਮਰਨ ਛਾਡ ਕੇ ਅਹੋਈ ਰਾਖੇ ਨਾਰ, ਗਧੀ ਹੋਏ ਕੇ ਆਏਗੀ ਭਾਰ ਢੋਏ ਮਨ ਚਾਰ। ਉਹਨਾਂ ਨੇ ਕੀ ਕਿਹਾ? ਉਹ ਕਹਿੰਦੇ ਦੇਖੋ, ਜੇ ਤੁਸੀਂ ਪਰਮਾਤਮਾ ਨੂੰ ਪੂਜਣਾ, ਪਰਮਾਤਮਾ ਪੂਜਣ ਦਾ ਵਿਸ਼ਾ ਹੀ ਹੈ ਨਹੀਂ, ਪਰਮਾਤਮਾ ਪੂਜਣ ਦਾ ਵਿਸ਼ਾ ਨਹੀਂ ਹੈਗਾ। ਇਨਸਾਨ ਨੂੰ ਇਨਸਾਨ ਸਮਝੋ, ਇਨਸਾਨ ਦੀ ਕਦਰ ਕਰੋ। ਔਰ ਜਿਹੜੀ ਉਹਨਾਂ ਨੇ ਕਿਹਾ ਨਾ, ਹਰ ਕਾ ਸਿਮਰਨ ਛਾਡ ਕੇ ਅਹੋਈ ਰਾਖੇ ਨਾਰ, ਉਹ ਕਹਿੰਦੇ ਵਰਤ ਰੱਖਣ ਦੇ ਨਾਲ ਜੇ ਰੱਬ ਮਿਲਦਾ ਹੁੰਦਾ ਤੇ ਜਿਹੜੇ ਭੁੱਖੇ ਗਰੀਬ ਭੁੱਖੇ ਮਰ ਜਾਂਦੇ ਆ ਤੇ ਉਹਨਾਂ ਨੂੰ ਤਾਂ ਬਹੁਤ ਚਿਰ ਦਾ ਪਹਿਲਾਂ ਰੱਬ ਮਿਲ ਜਾਣਾ ਸੀ। ਦੇਖੋ, ਇਹੋ ਜਿਹੇ ਸਾਡੇ ਕ੍ਰਾਂਤੀਕਾਰੀ ਗੁਰੂ ਹੋਏ ਆ, ਸਤਿਗੁਰੂ ਕਬੀਰ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਇਹੋ ਜਿਹੇ ਕ੍ਰਾਂਤੀਕਾਰੀ ਗੁਰੂ ਹੋਏ ਆ ਜਿਨ੍ਹਾਂ ਨੇ ਇਹੋ ਜਿਹੇ ਮਨੂਵਾਦੀ ਸਿਸਟਮ ਨੂੰ ਚੋਟ ਕੀਤੀ ਆ ਵੀ ਤੁਸੀਂ ਇੱਕ ਗਲਤ ਕੰਮ ਕਰ ਰਹੇ ਆ, ਜਿਹੜੇ ਸਾਨੂੰ ਕਹਿ ਰਹੇ ਆ ਵੀ ਤੂੰ ਨੀਚ ਆ ਤੇ ਮੈਂ ਉੱਪਰ ਆ। ਪਰ ਉਹਨਾਂ ਨੇ ਬਹੁਤ ਚੋਟ ਕੀਤੀ ਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਇਹੋ ਜਿਹੀ ਸਿੱਖਿਆ ਦਿੱਤੀ ਆ, ਜਾਗਰ ਦਿੱਤੀ ਆ, ਅੱਜ ਅਸੀਂ ਬੋਲਣ ਜੋਗੇ ਹੋ ਗਏ।
ਸੋ ਐਂਡ ਵਿੱਚ ਕੀ ਸੁਨੇਹਾ ਤੁਹਾਡਾ?
ਸੁਨੇਹਾ ਜੀ ਇਹ ਆ ਵੀ ਸਤਿਗੁਰੂ ਕਬੀਰ ਮਹਾਰਾਜ ਜੀ ਜਿੰਨੇ ਵੀ ਸਾਡੇ ਸ਼ਿਸ਼ਯ ਆ, ਸਤਿਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਕਬੀਰ ਮਹਾਰਾਜ, ਦੇਖੋ ਉਹਨਾਂ ਦੀ ਬਾਣੀ ਪੜ੍ਹੋ, ਉਹਨਾਂ ਦੀ ਸਿੱਖਿਆ ਪੜ੍ਹੋ। ਉਹਨਾਂ ਨੇ ਬਹੁਤ ਇਦਾਂ ਦੀਆਂ ਗੱਲਾਂ ਕਹੀਆਂ। ਉਹ ਕਹਿੰਦੇ ਜੇ ਤੂੰ ਬਾਹਮਣ ਬਾਹਮਣੀ ਜਾਇਆ, ਆਨ ਵਾਟ ਕਾਹੇ ਨਹੀਂ ਆਇਆ। ਜਿਹੜੇ ਸਾਨੂੰ ਕਹਿੰਦੇ ਸ਼ੂਦਰ ਆ ਤੁਸੀਂ, ਅਸੀਂ ਬ੍ਰਹਮਾ ਦੇ ਮੁਖ ਚੋਂ ਨਿਕਲੇ ਆ, ਤੇ ਕਬੀਰ ਸਾਹਿਬ ਕਹਿੰਦੇ ਆ, ਜੇ ਤੂੰ ਬਾਹਮਣ ਬਾਹਮਣੀ ਜਾਇਆ, ਮੈਂ ਤਾਂ ਆਪਣੀ ਮਾਂ ਦੇ ਗਰਭ ਦੇ ਵਿੱਚੋਂ ਆਇਆ ਤੇ ਤੂੰ ਆਪਣੀ ਮਾਂ ਦੇ ਮੁਖ ਵਿੱਚੋਂ ਕਿਉਂ ਨਹੀਂ ਆਇਆ? ਦੇਖੋ, ਇਹੋ ਜਿਹੇ ਸਾਡੇ ਕ੍ਰਾਂਤੀਕਾਰੀ ਗੁਰੂ ਹੋਏ ਆ, ਇਹਨਾਂ ਨੂੰ ਅਸੀਂ ਸਲੂਟ ਕਰਦੇ ਆ, ਉਹਨਾਂ ਦੇ ਪੈਰੋਕਾਰ ਆ, ਉਹਨਾਂ ਜਨਮ ਦਿਨ ਮਨਾਉਂਦੇ ਆ। ਅੱਜ ਉਹਨਾਂ ਦਾ ਬਹੁਤ ਬਹੁਤ ਜਨਮ ਦਿਨ ਹੈ ਉਹਨਾਂ ਦਾ। ਸਾਰਿਆਂ ਨੂੰ ਧੰਨਵਾਦ, ਸਾਰਿਆਂ ਨੂੰ ਵਧਾਈਆਂ ਔਰ ਸਾਰੇ ਨਕੋਦਰ ਨੂੰ, ਸਾਰੇ ਪੰਜਾਬ ਨੂੰ, ਸਾਰੇ ਵਰਲਡ ਨੂੰ ਵਧਾਈਆਂ। ਸਾਰਿਆਂ ਦਾ ਧੰਨਵਾਦ। KD World Punjabi ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੈਕਾਰਾ ਕਬੀਰ ਮਹਾਰਾਜ ਜੀ ਦਾ।
ਧੰਨਵਾਦ, thank you.
ਹਾਂਜੀ ਸਰ, ਜੈ ਗੁਰਦੇਵ।
ਧੰਨ ਕਬੀਰ, ਜੈ ਕਬੀਰ। ਸਮੂਹ ਸੰਗਤਾਂ ਨੂੰ ਮੇਰੇ ਵੱਲੋਂ ਔਰ ਮੇਰੇ ਸੱਜਣਾ ਮਿੱਤਰਾਂ ਨੂੰ, ਸਭ ਤੋਂ ਸੰਗਤ ਨੂੰ ਲੱਖ ਲੱਖ ਵਧਾਈ।
ਇੱਥੇ ਕਰ ਲਾ ਫਰੇਮ।
ਕਬੀਰ ਮਹਾਰਾਜ ਜੀ ਦੇ ਇਸ ਪ੍ਰਗਟ ਦਿਹਾੜੇ ਤੇ ਜੋ ਵੀ ਸੱਜਣ ਮਿੱਤਰ ਜੁੜੇ ਨੇ, ਅਸੀਂ ਲੱਖ ਲੱਖ ਸ਼ੁਕਰ ਅਦਾ ਕਰਦੇ ਹਾਂ। ਕਬੀਰ ਸਾਹਿਬ ਇੱਕ ਬਾਣੀ ਕਹਿ ਗਏ ਹੈ, ਕਬੀਰਾ ਜਬ ਹੈ ਹਮ ਜਗਤ ਮੇਂ, ਜਗ ਹੱਸੇ ਹਮ ਰੋਏ, ਐਸੀ ਕਰਨੀ ਕਰ ਚਲੇ, ਜਗ ਹੱਸੇ
ਹਮ ਰੋਏ। ਜੈਕਾਰਾ ਕਬੀਰ ਮਹਾਰਾਜ ਜੀ ਦਾ।
ਦੂਸਰੀ ਗੱਲ ਸਰ, ਮੇਰੇ ਵੱਲੋਂ ਹਰ ਇੱਕ ਕਿ ਇਸ ਨੂੰ ਬੇਨਤੀ ਹੈ, ਜਿੱਥੇ ਤੱਕ ਵੀ ਸਾਡੀ ਪਹੁੰਚ ਹੈ, ਸਾਡੀ ਸ਼ਡਿਊਲ ਕਾਸਟ ਦੀ ਬਰਾਦਰੀ ਦੀ, ਹਰ ਇੱਕ ਭਰਾ ਮੇਰੇ ਨਾਲ ਤੁਰੋ ਔਰ ਹਰ ਇੱਕ ਤਰ੍ਹਾਂ ਦੀ ਮਦਦ ਕਰੋ ਔਰ ਕਿਸੇ ਨੂੰ ਕੋਈ ਇਹ ਨਾ ਲੱਗੇ ਕਿ ਯਾਰ ਇਹ ਗੁਰੂ ਕੌਣ ਆ ਤੇ ਕੌਣ ਨਹੀਂ।
ਜੈਕਾਰਾ ਗੁਰੂ ਰਵਿਦਾਸ ਜੀ ਮਹਾਰਾਜ ਦਾ।
ਗੁਰੂ ਰਵਿਦਾਸ ਮਹਾਰਾਜ ਜੀ। ਔਰ ਇੱਥੇ ਤੁਸੀਂ ਜਾਂਦੇ ਆ ਸਰ, ਜੇ ਤੇ ਸ਼ਲੋਕ ਪੜ੍ਹੀਏ ਗ੍ਰੰਥ ਸਾਹਿਬ ਦੇ, ਕਬੀਰ ਮਹਾਰਾਜ ਦੇ ਤੇ ਗ੍ਰੰਥ ਸਾਹਿਬ ਦੇ, ਦਸਵੇਂ ਪਾਤਸ਼ਾਹੀ ਪੜ੍ਹ ਕੇ ਦੇਖ ਲਓ, ਸਭ ਤੋਂ ਜ਼ਿਆਦਾ ਸੁੱਖ। ਨਾਨਕ ਜਿੰਮਿਆ ਨੌ ਸਵਨਾ ਨਾ ਕੋ ਸਿਮਰੇ ਹੋਵੇ।
ਧੰਨਵਾਦ ਜੀ। ਵੀਰ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਗੀਨੇ ਨੇ ਸਤਿਗੁਰੂ ਕਬੀਰ ਮਹਾਰਾਜ ਜੀ, ਔਰ ਉਹਨਾਂ ਦੀ ਕ੍ਰਾਂਤੀਕਾਰੀ ਬਾਣੀ ਸਾਰੀ ਦੁਨੀਆ ਤੱਕ ਪਹੁੰਚਾਈ ਉਹਨਾਂ ਨੇ, ਕੀ ਕਹੋ?
ਦੇਖੋ ਜੀ, ਇਸ ਮੁਹੱਲਾ ਗੌਂਸ ਦੇ ਵਿੱਚ, ਨਕੋਦਰ ਸ਼ਹਿਰ ਦੇ ਵਿੱਚ ਕਬੀਰ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਜਿਹੜੀ ਆਰੰਭ ਹੁੰਦੀ ਹੈ, ਉਹਦੇ ਵਿੱਚ ਸਭ ਤੋਂ ਸੰਯੋਗ ਇੱਕ ਸਾਡੇ ਮੁਹੱਲੇ ਦਾ ਸ਼ਖਸ ਆ, ਜਿਹਦਾ ਨਾਂ ਲੱਭਾ ਗਿਣਿਆ ਜਾਂਦਾ, ਲੱਭਾ ਸਾਈਂ, ਜਿਨ੍ਹਾਂ ਦੇ ਨਾਲ ਸਾਡਾ ਬਹੁਤ ਜ਼ਿੰਦਗੀ ਦੇ ਵਿੱਚ ਪਿਆਰ ਰਿਹਾ ਤੇ ਉਹ ਸੰਯੋਗ ਰਿਹਾ। ਇਹ ਸਾਡੇ ਜ਼ਿੰਦਗੀ ਦੇ ਵਿੱਚ ਇਹਨਾਂ ਨੇ ਜੋ ਵੀ ਕਰਮ ਕੀਤਾ, ਅੱਛਾ ਹੀ ਕੀਤਾ, ਕਿਉਂਕਿ ਇਹ ਸ਼ੋਭਾ ਯਾਤਰਾ ਦਾ ਆਰੰਭ ਇਸ ਨਕੋਦਰ ਸ਼ਹਿਰ ਦੇ ਵਿੱਚ ਪਹਿਲਾਂ ਨਹੀਂ ਸੀ। ਇਹ ਸ਼ਖਸ ਲੱਭਾ ਜਿਹਨੂੰ ਇਸ ਕਿਹਾ ਜਾਂਦਾ, ਕਿਉਂਕਿ ਸਾਡਾ ਨਾਮ ਲੱਭਾ, ਇਹ ਮਤਲਬ ਕਿ ਬੱਚਾ ਵੀ ਸਾਡਾ ਹੈਗਾ, ਮਤਲਬ ਕਹਿਣ ਦਾ ਮਤਲਬ ਕਿ ਇਹਦੇ ਸੰਯੋਗ ਦੇ ਨਾਲ ਇਹ ਸ਼ੋਭਾ ਯਾਤਰਾ ਆਰੰਭ ਹੋਈ ਆ। ਅਸੀਂ ਹਰ ਇੱਕ ਗੁਰੂ ਨੂੰ ਮੰਨਦੇ ਆ, ਰਵਿਦਾਸ ਮਹਾਰਾਜ ਨੂੰ, ਭਗਤ ਕਬੀਰ ਨੂੰ, ਪਰ ਇਸ ਬੱਚੇ ਦਾ ਅਸੀਂ ਸਦਕੇ ਜਾਈਏ ਜਿਹਨੇ ਇਸ ਆਰੰਭ ਕੀਤਾ ਇਸ ਚੀਜ਼ ਨੂੰ, ਅਸੀਂ ਇਹਦੇ ਸਦਕੇ ਜਾਈਏ। ਜੈਕਾਰਾ ਲੱਭੇ ਸਾਈਂ ਦਾ।
ਹਾਂਜੀ। ਬਾਬਾ ਜੀ ਬੋਲੇ ਸੀ।
ਇਹ ਸਰ ਸਾਡੇ ਹੱਥਾਂ 'ਚ ਜੰਮਿਆ ਹੈ ਬੱਚੇ ਸਾਡੇ, ਸਾਨੂੰ ਕਬੀਰ ਬਾਰੇ ਕੁਝ ਪਤਾ ਨਹੀਂ ਸੀ ਹੈਗਾ।
ਜੀ।
ਇਹਨਾਂ ਨੇ ਗ੍ਰੰਥ ਪੜ੍ਹਿਆ, ਇਹਨਾਂ ਨੇ ਦੇਖਿਆ, ਉਹ ਇਹਨਾਂ ਨੇ ਕਿਹਾ ਵੀ ਸ਼ੋਭਾ ਯਾਤਰਾ ਨਿਕਲਣੀ ਚਾਹੀਦੀ ਹੈ।
ਜੀ।
ਅਸੀਂ ਹੌਲੀ ਹੌਲੀ ਸਰ ਸ਼ੋਭਾ ਯਾਤਰਾ ਇਹਨਾਂ ਨੇ ਪਹਿਲੀ ਵਾਰੀ ਜਦੋਂ ਚੱਕਣ ਚੱਕਿਆ, ਅਸੀਂ ਵਿੱਚ ਨਹੀਂ ਸੀ। ਉਸ ਤੋਂ ਉਪਰੰਤ ਅਸੀਂ ਫਿਰ ਦੂਸਰੇ ਸਾਲ ਇਹਨਾਂ ਦਾ ਸਾਥ ਦਿੱਤਾ ਸਰ। ਔਰ ਮੈਂ ਇਹ ਕਹੂੰਗਾ ਸਰ ਜੀ ਕਿ ਜਿੱਦਾਂ ਅਸੀਂ ਇਹਨਾਂ ਦਾ ਸਾਥ ਦਿੱਤਾ ਹੈ ਕਿ ਉਹ ਕੋਈ ਮਾੜਾ ਕੰਮ ਤੇ ਕੋਈ ਕਰ ਨਹੀਂ ਰਹੇ।
ਸੋ ਆਪਾਂ ਕਹਿ ਸਕਦੇ ਹਾਂ ਹੁਣ ਇਹ ਕਾਰਵਾਂ ਬਹੁਤ ਹੀ ਉੱਪਰ ਤੱਕ ਪਹੁੰਚ ਚੁੱਕਾ ਹੈ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ ਸੀ। ਧੰਨਵਾਦ ਜੀ। ਸੋ ਇਹ ਸਨ ਤਸਵੀਰਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ। ਸੋ ਤੁਸੀਂ ਵੇਖ ਰਹੇ ਸੀ KD World Punjabi News ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਗੌਰਵ ਸ਼ਰਮਾ ਦੇ ਨਾਲ ਮੈਂ ਰਾਜੇਸ਼ ਕੁਮਾਰ।
ਇਹ ਦੁਬਾਰਾ ਬੋਲਣਾ।
ਹਰ ਚੀਜ਼ ਆਰੰਭ ਹੋ ਗਈ।